ਬਾਦਲ ਸਣੇ ਹੋਰ ਅਕਾਲੀ ਦਲ ਦੇ ਆਗੂਆਂ ਨੂੰ, ਪਹਿਲੀ ਪ੍ਰਤੀਕਿਰਿਆ ਕੀ ਹੈ?
ਦੇਖੋ, ਮੈਂ ਇੱਕ ਸਮਝਦਾ ਕਿ ਬੜਾ ਵਿਲੱਖਣ ਇਹ ਫੈਸਲਾ ਹੋਇਆ ਔਰ ਬੜਾ ਇੱਕ ਸਤਿਕਾਰਯੋਗ ਜਿਹੜਾ ਫੈਸਲਾ ਹੋਇਆ ਕਿ ਬਹੁਤ ਲੰਬੇ ਸਮੇਂ ਤੋਂ ਇੱਕ ਵਿਵਾਦਾਂ ਦੇ ਘੇਰੇ ਦੇ ਵਿੱਚ ਸੀ ਔਰ ਲੋਕਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਧਾਰਨਾਵਾਂ ਸੀ। ਅੱਜ ਉਹ ਸਾਰੀਆਂ ਧਾਰਨਾਵਾਂ ਦੇ ਉੱਤੇ ਜਥੇਦਾਰਾਂ ਨੇ ਬੜੇ ਸਨਮਾਨਜਨਕ ਤਰੀਕੇ ਨਾਲ ਉਹਨਾਂ ਨੂੰ ਵਿਰਾਮ ਲਗਾਇਆ ਔਰ ਜਿੱਥੇ ਜਥੇਦਾਰਾਂ ਨੇ ਇੱਕ ਬੜੇ ਖੂਬਸੂਰਤੀ ਔਰ ਧਾਰਮਿਕ ਮਰਿਆਦਾਵਾਂ ਦੇ ਅਨੁਸਾਰ ਉਹਨਾਂ ਨੂੰ ਤਨਖਾਹ ਜਿਹੜੀ ਲਗਾਈ ਹੈ, ਭਾਵ ਉਹਨਾਂ ਨੂੰ ਟਾਇਲਟ ਸਾਫ਼ ਕਰਨ ਦਾ ਕੰਮ ਦਿੱਤਾ ਹੈ ਔਰ Sukhbir Badal ਸਾਹਿਬ ਨੂੰ ਔਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੂੰ, ਜਿਹੜੇ ਕਿ ਖੜ੍ਹੇ ਹੋਣ 'ਚ ਵੀ ਉਹਨਾਂ ਦੀ ਪ੍ਰੋਬਲਮ, ਕਿਉਂਕਿ ਉਹਨਾਂ ਦੇ ਸਿਹਤ ਠੀਕ ਨਹੀਂ, ਉਹਨਾਂ ਨੂੰ ਵੀਲ ਚੇਅਰ ਦੇ ਉੱਤੇ ਨੇ, ਉਹਨਾਂ ਨੂੰ ਉਹਨਾਂ ਦੇ ਹਿਸਾਬ ਨਾਲ ਹੀ ਉਹਨਾਂ ਨੂੰ ਦਰਬਾਨ ਦੀ ਇੱਕ ਡਿਊਟੀ ਜਿਹੜੀ ਆ, ਉਹਦਾ ਜਿਹੜਾ ਇੱਕ ਮੁਲਾਜ਼ਮ ਦੇ ਰੂਪ ਦੇ ਵਿੱਚ ਚੋਲਾ ਪਾ ਕੇ ਉੱਥੇ ਨੇਜਾ ਫੜ ਕੇ ਡਿਊਟੀ ਕਰਨ ਦੀ ਇੱਕ ਘੰਟੇ ਦੀ ਸਜ਼ਾ ਦਿੱਤੀ ਹੈ ਔਰ ਨਾਲ ਹੀ ਬਰਤਨ ਸਾਫ਼ ਕਰਨ ਦੀ, ਹੋਰ ਕੰਮਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਕੰਮਾਂ ਦੇ ਜਿਹੜੇ ਸਹਿਯੋਗ ਕਰਨ ਦੇ ਲਈ ਔਰ ਨਾਲ ਨਾਲ ਜਿਹੜਾ ਪਾਠ ਦੀ ਉਹਦੀ ਵੀ ਉਹਨਾਂ ਨੂੰ ਸਜ਼ਾ ਜਿਹੜੀ ਹੈ ਸੁਣਾਈ ਗਈ। ਇਹ ਸਜ਼ਾ ਨਹੀਂ ਕਹਿ ਸਕਦੇ ਕਿ ਇੱਕ ਉਹਨਾਂ ਨੂੰ ਇੱਕ ਸੇਧ ਦੇਣ ਦਾ ਇੱਕ ਸੰਦੇਸ਼ ਹੈ ਔਰ ਮੈਂ ਸਮਝਦਾ ਕਿ ਇੱਕ ਸਿੱਖ ਧਰਮ ਦੀ ਬਹੁਤ ਵੱਡੀ ਖੂਬਸੂਰਤੀ ਹੈ ਕਿ ਜਿੱਥੇ ਜਥੇਦਾਰਾਂ ਨੇ ਸਾਰਿਆਂ ਦੇ ਵਿੱਚ ਬੈਠ ਕੇ ਧਾਰਮਿਕ ਮਰਿਆਦਾਵਾਂ ਦਾ ਮੁੱਖ ਰੱਖਦੇ ਹੋਏ ਇੱਕ ਫੈਸਲਾ ਦਿੱਤਾ ਹੈ, ਉੱਥੇ ਬਾਕੀ ਵੀ ਜਿਹੜਾ ਸਿੱਖ ਧਰਮ ਨੂੰ ਮੰਨਣ ਵਾਲੇ ਜਿਹੜੇ ਚਾਹੇ ਉਹ ਜਿੱਡੇ ਮਰਜ਼ੀ ਵੱਡੇ ਅਹੁਦਿਆਂ ਤੇ ਰਹੇ ਹੋਣ, ਜਿੱਡੇ ਮਰਜ਼ੀ ਤਾਕਤਵਰ ਹੋਣ, ਜਿਹੜੀ ਮਰਜ਼ੀ ਪੋਜੀਸ਼ਨਾਂ ਦੇ ਉੱਤੇ ਹੋਣ, ਪੈਸੇ ਵਾਲੇ ਹੋਣ ਜਾਂ ਗਰੀਬ ਹੋਣ, ਸਾਰਿਆਂ ਦੇ ਪ੍ਰਤੀ ਇੱਕੋ ਜਿਹਾ ਰਵੱਈਆ ਰੱਖਣਾ, ਇਹ ਵੀ ਇੱਕ ਬਹੁਤ ਵੱਡੀ ਗੱਲ ਸੀ। ਇਹ ਉਹਨਾਂ ਦੇ ਜਿਹੜੇ ਸਜ਼ਾ ਦੇ ਵਿੱਚ ਜਿਹੜੇ ਸੁਣਾਇਆ, ਮੈਂ ਸਮਝਦਾ ਇੱਕ ਸਿੱਖ ਧਰਮ ਦੀ ਖੂਬਸੂਰਤੀ ਹੈ ਕਿ ਸਜ਼ਾ ਵੀ ਉਹਨਾਂ ਨੂੰ ਉਸ ਮਰਿਆਦਾਵਾਂ ਦੇ ਅਨੁਸਾਰ ਸੁਣਾਈ ਗਈ ਔਰ ਉਹਨਾਂ ਦੇ ਵੱਲੋਂ ਸਵੀਕਾਰ ਵੀ ਉਸ ਨੂੰ ਇੱਕ ਨਿਮਾਣੇ ਸਿੱਖ ਦੇ ਰੂਪ 'ਚ ਬਣ ਕੇ ਸਵੀਕਾਰ ਕੀਤਾ, ਇਹ ਵੀ ਬਹੁਤ ਵੱਡੀ ਗੱਲ ਹੈ। ਔਰ ਚਾਹੇ ਇਹ ਸਜ਼ਾ ਘੰਟੇ, ਦੋ ਘੰਟੇ ਜਾਂ ਤਿੰਨ ਦੇ ਲਈ ਦਿਨ ਵਿੱਚ ਦਿੱਤੀ ਹੈ, ਪਰ ਇਹ ਇੱਕ ਬਹੁਤ ਵੱਡਾ ਸੰਦੇਸ਼ ਹੈ ਔਰ ਇਹ ਮੈਂ ਸਮਝਦਾ ਕਿ ਬਾਕੀ ਧਰਮਾਂ ਦੇ ਲੋਕ ਵੀ ਇਹਨਾਂ ਤੋਂ ਪ੍ਰਭਾਵਿਤ ਹੋਏ ਹੁੰਦੇ ਆ ਕਿ ਉਹ ਚਾਹੇ ਮੁਸਲਮਾਨ ਹੋਣ, ਚਾਹੇ ਉਹ ਸਿੱਖ ਹੋਣ, ਈਸਾਈ ਹੋਣ, ਹਿੰਦੂ ਹੋਣ, ਸਾਰਿਆਂ ਦੇ ਵਿੱਚ ਇੱਕ ਇਸ ਚੀਜ਼ ਦੀ ਇੱਕ ਸਿਫਤ ਜ਼ਰੂਰ ਉਹਨਾਂ ਦੀ ਦਿਖ ਰਹੀ ਹੈ ਕਿ ਸਿੱਖ ਮਰਿਆਦਾਵਾਂ ਦਾ ਜਿਸ ਤਰੀਕੇ ਨਾਲ ਪਾਲਣਾ ਹੁੰਦੀ ਹੈ, ਜਿਸ ਤਰੀਕੇ ਨਾਲ ਤਨਖਾਹ ਲਗਾਣੀ, ਭਾਵ ਸਜ਼ਾ ਦੇਣੀ ਔਰ ਉਹਨੂੰ ਇੱਕ ਨਿਮਾਣੇ ਸਿੱਖ ਦੇ ਰੂਪ 'ਚ ਸਵੀਕਾਰ ਕਰਨਾ, ਇਹ ਇੱਕ ਸਿੱਖ ਧਰਮ ਦੀ ਖੂਬਸੂਰਤੀ ਦੀ ਚਰਚਾ ਮੈਂ ਸਮਝਦਾ ਸਾਰੇ ਪਾਸੇ ਹੋ ਰਹੀ ਹੈ। ਔਰ ਨਾਲ ਨਾਲ ਉਹਨਾਂ ਨੇ ਕਿ ਵਿਵਾਦ ਨੂੰ ਜਿਹੜਾ ਉਸ ਨੂੰ ਵੀ ਵਿਰਾਮ ਲਗਾਇਆ ਤੇ ਇਹ ਵੀ ਹੈ ਕਿ ਵੀ ਪੰਜਾਬ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਸੰਵਿਧਾਨ ਸਮਾਧਾਨ ਕਰਨ ਦੇ ਵਿੱਚ ਹੁਣ ਉਮੀਦ ਕਰ ਸਕਦੇ ਹਾਂ ਕਿ ਅੱਗੇ ਚੱਲ ਕੇ ਇਹਦੇ ਉਸ ਸਮੱਸਿਆਵਾਂ ਦਾ ਸਮਾਧਾਨ ਵਧੀਆ ਤਰੀਕੇ ਨਾਲ ਸਮ ਜਿਹੜਾ ਹੱਲ ਨਿਕਲੇਗਾ। ਇਹਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਵੀ ਹੋਏਗੀ ਔਰ ਇੱਕ ਜਿਹੜਾ ਸੰਦੇਸ਼ ਕਿ ਗਲਤ ਕਰਾਂਗੇ ਤੇ ਸਜ਼ਾ ਦੇ ਭਾਗੀਦਾਰ ਹੋਵਾਂਗੇ, ਜਿੱਡਾ ਮਰਜ਼ੀ ਵੱਡਾ ਵਿਅਕਤੀ ਕਿਉਂ ਨਾ ਹੋਵੇ। ਇਹ ਵੀ ਜਿਹੜਾ ਆਮ ਵਿਅਕਤੀ ਦੇ ਲਈ ਵੀ ਇਹ ਸਿੱਖਿਆ ਦਾ ਜਿਹੜਾ ਉਹ ਇਸ ਸੰਦੇਸ਼ ਇਸ ਤਨਖਾਹ ਦੇ ਰੂਪ 'ਚ, ਇਸ ਸਜ਼ਾ ਦੇ ਰੂਪ 'ਚ ਸਾਨੂੰ ਮਿਲਦਾ ਹੈ।
ਸਰ, ਪ੍ਰਕਾਸ਼ ਸਿੰਘ ਬਾਦਲ ਕੋ ਫਖਰੇ ਕੌਮ ਵਾਪਸ ਲਿਆ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਜਿੱਥੇ ਤੱਕ ਮੇਰੀ ਆਪਣੀ ਨਿੱਜੀ ਰਾਏ ਹੈ ਕਿ ਵੀ ਉਹਨਾਂ ਦੇ ਜਾਣ ਤੋਂ ਬਾਅਦ ਇੱਕ ਫਖਰੇ ਕੌਮ ਦਾ ਉਹਨਾਂ ਤੋਂ ਲਿਆ, ਜੇ ਜਥੇਦਾਰਾਂ ਨੇ ਕੋਈ ਫੈਸਲਾ ਲਿਆ, ਬੜਾ ਸੋਚ ਸਮਝ ਕੇ ਲਿਆ ਹੋਏਗਾ। ਭਾਵੇਂ ਮੈਨੂੰ ਨਿੱਜੀ ਤੌਰ ਤੇ ਤਾਂ ਥੋੜ੍ਹਾ ਜਿਹਾ ਅਟਪਟਾ ਜ਼ਰੂਰ ਲੱਗਾ ਹੋਇਆ, ਪਰ ਜਿਸ ਜਥੇਦਾਰਾਂ ਨੇ ਫੈਸਲਾ ਲਿਆ ਤਾਂ ਕਿਤੇ ਨਾ ਕਿਤੇ ਸਵੀਕਾਰ ਜਿਹੜਾ ਆ ਉਹ ਬੜਾ ਸੂਝ-ਬੂਝ ਨਾਲ ਲਿਆ ਹੋਊਗਾ। ਪੰਜ ਜਥੇਦਾਰਾਂ ਨੇ ਬੈਠ ਕੇ ਉਹਦੇ ਤੇ ਫੈਸਲਾ ਲਿਆ, ਇਹ ਉਹਨਾਂ ਦੀ ਮਰਿਆਦਾਵਾਂ ਦੇ ਅਨੁਸਾਰ ਹੈ ਉਹਨਾਂ ਨੇ ਜੋ ਫੈਸਲਾ ਲਿਆ ਔਰ ਬਾਕੀਆਂ ਨੇ ਸਵੀਕਾਰ ਕੀਤਾ, ਇਹ ਵੀ ਉਹਨਾਂ ਦੀ ਚੰਗੀ ਸੋਚ ਕਹਿ ਸਕਦੇ ਹਾਂ। ਹਾਂ, ਮੈਨੂੰ ਨਿੱਜੀ ਤੌਰ ਤੇ ਜ਼ਰੂਰ ਹੋ ਸਕਦਾ ਕਿ ਬਈ ਇਸ ਵੇਲੇ ਕਿਉਂਕਿ ਉਹਨਾਂ ਨੇ ਸਾਰੀ ਉਮਰ ਕੌਮ ਦੀ, ਚਾਹੇ ਉਹ ਸਿੱਖ ਧਰਮ ਦੀ ਜਿਹੜਾ ਸਿੱਖ ਵਾਸਤੇ ਉਹਨਾਂ ਨੇ ਆਪਣਾ ਕੰਮ ਕੀਤਾ ਔਰ ਜਿਹੜਾ ਵਿਰਾਸਤ ਖਾਲਸਾ ਬਣਾਇਆ ਜਾਂ ਹੋਰ ਬਹੁਤ ਸਾਰੀਆਂ ਉਹ ਸਿੱਖ ਧਰਮ ਨੂੰ ਸਮਰਪਿਤ ਕੀਤੇ, ਇਹ ਵੀ ਬਹੁਤ ਵੱਡੀ ਗੱਲ ਸੀਗੀ। ਉਸ ਨਜ਼ਰੀਏ ਨਾਲ ਜ਼ਰੂਰ ਲੱਗਦਾ ਸੀ ਕਿ ਉਹ ਫਖਰੇ ਕੌਮ ਹੈ, ਪਰ ਜੇ ਅੱਜ ਉਹਨਾਂ ਨੇ ਫੈਸਲਾ ਲਿਆ, ਉਹਨਾਂ ਨੇ ਕੁਛ ਨਾ ਕੁਛ ਕਿਸੇ ਨਾ ਕਿਸੇ ਅਲੱਗ ਐਂਗਲ ਤੋਂ ਆਪਣੀਆਂ ਧਾਰਮਿਕ ਮਰਿਆਦਾਵਾਂ ਅਨੁਸਾਰ ਸੋਚ ਸਮਝ ਕੇ ਲਿਆ ਹੋਊਗਾ। ਸੋ ਅਸੀਂ ਉਹਨਾਂ ਦੇ ਫੈਸਲੇ ਦਾ ਜੋ ਵੀ ਜਿੱਥੇ ਬਾਕੀਆਂ ਨੇ ਸਵੀਕਾਰ ਕਰਦੇ ਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਉਹਨਾਂ ਨੇ ਜੋ ਵੀ ਲਿਆ ਹੋਊਗਾ ਸੋਚ ਸਮਝ ਕੇ ਲਿਆ ਹੋਊਗਾ ਔਰ ਸਾਨੂੰ ਉਹਦੇ 'ਤੇ ਕੋਈ ਇਤਰਾਜ਼ ਕਰਨ ਦਾ ਕੋਈ ਅਧਿਕਾਰ ਵੀ ਨਹੀਂ।
ਸਰ, ਤੁਹਾਨੂੰ ਲੱਗਦਾ ਹੈ ਕਿ ਹੁਣ ਪੰਜਾਬ ਦੀ ਸਿਆਸਤ 'ਚ ਬਦਲ ਆਏਗਾ, ਕਿਉਂਕਿ ਲਗਾਤਾਰ ਅਕਾਲੀ ਦਲ ਨਿਘਾਰ ਵੱਲ ਵਧ ਰਿਹਾ ਸੀ?
ਦੇਖੋ, ਇਹ ਤਾਂ ਮੈਂ ਨਹੀਂ ਕਹਿ ਸਕਦਾ ਕਿਉਂਕਿ ਮੈਂ ਉਹਨਾਂ ਦੀ ਇੱਕ ਅਕਾਲੀ ਦਲ ਦੀ ਆਪਣੀ ਸੋਚ ਹੋ ਸਕਦੀ ਹੈ, ਬਾਕੀ ਚੀਜ਼ਾਂ ਅਲੱਗ ਹੋ ਸਕਦੀਆਂ, ਪਰ ਇੱਕ ਸਿੱਖ ਮਰਿਆਦਾਵਾਂ ਦੇ ਤੌਰ ਤੇ ਰੂਪ ਦੇ ਵਿੱਚ ਮੈਂ ਇਸ ਫੈਸਲੇ ਨੂੰ ਬਹੁਤ ਇਤਿਹਾਸਿਕ ਫੈਸਲਾ ਮੰਨਦਾ। ਅਲਬੱਤਾ ਉਹ ਅਕਾਲੀ ਦਲ ਕਾਰਗੁਜ਼ਾਰੀ ਅੱਛੀ ਕਰੇਗਾ ਨਹੀਂ ਕਰੇਗਾ, ਇਹ ਤਾਂ ਉਹ ਆਪ ਹੀ ਦੱਸ ਪਾਣਗੇ। ਲੋਕ ਉਹਨਾਂ ਨੂੰ ਸਵੀਕਾਰ ਕਰਦੇ ਨਹੀਂ ਕਰਦੇ, ਇਹਦੇ ਤੇ ਅਕਾਲੀ ਦਲ ਦੇ ਉੱਤੇ ਮੇਰਾ ਟਿੱਪਣੀ ਕਰਨ ਦਾ ਅਧਿਕਾਰ ਬਣਦਾ ਨਹੀਂ। ਪਰ ਇੱਕ ਅੱਛਾ ਫੈਸਲਾ, ਇੱਕ ਜਥੇਦਾਰਾਂ ਦਾ ਇੱਕ ਫੈਸਲਾ ਸੀ, ਇੱਕ ਧਰਮ ਪ੍ਰਤੀ ਜਿਹੜੀ ਸ਼ਰਧਾ ਸੀ ਉਹ ਮੇਰੇ ਦਿਲ ਨੂੰ ਵੀ ਬੜੀ ਅੱਛੀ ਲੱਗੀ ਹੈ ਤੇ ਉਸ ਕਰਕੇ ਮੈਂ ਉਸ ਚੀਜ਼ ਦਾ ਸਵਾਗਤ ਵੀ ਕਰਦਾ ਤੇ ਉਹਨਾਂ ਦਾ ਸਿੱਖ ਧਰਮ ਜਿਹੜੇ ਜਥੇਦਾਰਾਂ ਦਾ, ਪੰਜੇ ਜਥੇਦਾਰਾਂ ਦਾ ਮੈਂ ਧਰਮ ਜਿਹੜਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਵੱਡੇ ਵਿਵਾਦ ਨੂੰ ਇੱਕ ਜਿਹੜਾ ਵਿਰਾਮ ਦੇ ਕੇ ਇੱਕ ਹੋਰ ਕੰਮਾਂ 'ਚ ਲੱਗੇ, ਨਹੀਂ ਤਾਂ ਇੱਕੋ ਹੀ ਪਾਸੇ ਅਸੀਂ ਸਾਰਾ ਪੰਜਾਬ ਲਗਾਇਆ ਸੀ। ਹੁਣ ਅਸੀਂ ਬਾਕੀ ਕੰਮਾਂ ਦੇ ਵਿੱਚ ਵੀ ਅੱਗੇ ਵੱਧ ਕੇ ਕੰਮ ਕਰਾਂਗੇ। ਇਹਦੇ ਇਹਦੇ ਲਈ ਮੈਨੂੰ ਖੁਸ਼ੀ ਹੈ।
ਠੀਕ ਸਰ।